ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਵਿਧਾਇਕ ਸੁਖਪਾਲ ਸਿੰਘ ਖੈਰਾ ਨੇ ਬਕਾਊ মিডিਆ ਉੱਤੇ ਗੁੱਸਾ ਉਤਾਰਿਆ ਉਹਨਾਂ ਦਾ ਕਹਿਣਾ ਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਉਦੇਸ਼ਾਂ ਨੂੰ মিডিਆ ਨੇ ਆਪਣੇ ਹਿਸਾਬ ਨਾਲ ਚਲਾਇਆ ਅਤੇ ਬਿਨਾਂ ਕੋਈ ਪੁਖਤਾ ਸਬੂਤ ਤੋਂ ਉਸ ਦੀ ਸਖਸ਼ੀਅਤ ਤੇ ਬੇਲੋੜੇ ਸਵਾਲ ਖੜੇ ਕੀਤੇ ਗਏ ਜਿਸ ਕਾਰਨ ਉਹ ਬਕਾਊ মিডিਆ ਨੂੰ ਅਦਾਲਤ ਵਿੱਚ ਖਿੱਚਣਗੇ ਅਤੇ ਮਾਨ ਨਹਾਨੀ ਦਾ ਕੇਸ ਠੋਕਣਗੇ ਖੈਰਾ ਨੇ ਮੁੱਛਾਂ ਨੂੰ ਤਾ ਦੇ ਕੇ ਸਪਸ਼ਟ ਕਰ ਦਿੱਤਾ ਹੈ ਕਿ ਜੋ ਉਦੇਸ਼ ਐ ਨੇ ਉਸ ਵਿੱਚ ਉਹ ਗੱਲਾਂ ਨਹੀਂ ਸਨ ਜੋ ਮੀਡੀਆ ਵਿੱਚ ਚਲਾਈਆਂ ਗਈਆਂ ਬਹੁਤ ਸ਼ੋਰ ਮਚਾਇਆ ਬਿਕਾਊ ਮੀਡੀਆ ਨੇ ਔਰ ਬੋਕਰ ਪਾਰਟੀ ਦੇ ਜਿਹੜੇ ਫਰਸਟ੍ਰੇਟਿਡ ਲੀਡਰਸ ਨੇ ਜਿਹੜੇ ਹਤਾਸ਼ ਨੇ ਮਯੂਸ ਨੇ ਉਹਨਾਂ ਨੇ ਬਹੁਤ ਹਰ ਕਿਸਮ ਦਾ ਝੂਠ ਬੋਲਿਆ ਕਿ ਖੈਰੇ ਨੂੰ ਵੱਡਾ ਝਟਕਾ ਹਾਈ ਕੋਰਟ ਨੇ ਪਟੀਸ਼ਨ ਕਰਤੀ ਰੱਦ ਖੈਰੇ ਦੀ ਐਂਟੀਸਪੇਟਰੀ ਬੇਲ ਹੋਈ ਰੱਦ ਅਰੈਸਟ ਕਿਸੇ ਵੀ ਮੌਕੇ ਔਰ ਕੁਝ ਤਾਂ ਕਮਲੇ ਬੰਦੇ ਆਮ ਆਦਮੀ ਪਾਰਟੀ ਦਾ ਇੱਕ ਮੈਂ ਦੇਖ ਰਿਹਾ ਸੀ ਕੁਲਦੀਪ ਧਾਲੀਵਾਲ ਉਹ ਤਾਂ ਇਹ ਕਹਿ ਰਿਹਾ ਸੀਗਾ ਕਿ ਜੀ ਹੁਣ ਐਂਡੀਪੀਐਸ ਕੇਸ ਵਿੱਚ ਬਹੁਤ ਅੱਗੇ ਖੁਲਾਸੇ ਹੋਣਗੇ ਤੇ ਐਂਡੀਪੀਐਸ ਕੇਸ ਵਿੱਚ ਇਹਨਾਂ ਦੀ ਐਂਟੀਸਪੇਟਰੀ ਬੇਲ ਰੱਦ ਹੋ ਗਈ ਆਪੇ ਪਾਰਟੀ ਆਪੇ ਲੈ ਲਈ ਦੋਸਤੋ ਦੇਖੋ ਜਦੋਂ ਵੀ ਕੋਈ ਸਰਕਾਰ ਨਾਲ ਤੁਸੀਂ ਲੜਦੇ ਹੋ ਤੇ ਉਹਦੀ ਕੀਮਤ ਅਦਾ ਕਰਨੀ ਪੈਂਦੀ ਆ ਮੇਰੇ ਤੇ ਪੰਜ ਮੁਕਦਮੇ ਕੀਤੇ ਨੇ ਝੂਠੇ ਭਗਵੰਤਪਾਨ ਦੀ ਸਰਕਾਰ ਨੇ ਪੰਜ ਕੇਜਰੀਵਾਲ ਤੇ ਸੋਡੀਆਂ ਤੇ 1 1 2 ਦੇ ਵਿੱਚ 2 2 ਵਿੱਚ ਰੋਪੇ ਨੇ ਚਿੱਕਾ ਮਾਰਦੇ ਨੇ ਔਰ ਜਦੋਂ ਮੈਨੂੰ ਐਨਡੀਪੀਐਸ ਕੇਸ ਵਿੱਚ ਬੇਲ ਮਿਲਦੀ ਸੀ ਸ਼ਾਇਦ 15 ਜਨਵਰੀ 2024 ਨੂੰ ਪੰਜਵਾਂ ਮੁਕੱਦਮਾ ਉਦਨੇ ਦਰਜ ਕੀਤਾ ਸੁਬਾਨਪੁਰ ਪੁਲਿਸ ਸਟੇਸ਼ਨ 2 ਵਜੇ ਤੜਕੇ ਖਲਾ ਕੇ ਕਿ ਖੇਰੇ ਨੇ ਜੇਲ੍ਹ ਵਿੱਚ ਬੈਠੇ ਨੇ ਵਿਟਨੈਸਸਿਜ਼ ਨੂੰ ਗਵਾਵਾ ਨੂੰ ਧਮਕਾਇਆ ਤੇ ਡਰਾਇਆ ਔਰ ਮੈਨੂੰ 10-15 ਦਿਨ ਹੋਰ ਜੇਲ੍ਹ ਵਿੱਚ ਰੱਖਿਆ ਗਿਆ ਇਹਦਾ ਮਤਲਬ ਸਾਫ਼ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੇਰੇ ਤੇ ਸ਼ਰਿਆ ਆਮ ਬਦਲਾਖੋਰੀ ਔਰ ਜਿਹੜਾ ਐਨਡੀਪੀਐਸ ਦਾ ਕੇਸ ਸੀ ਆ ਉਹ 9 ਸਾਲ ਪੁਰਾਣਾ ਜਿਹਦੇ ਵਿੱਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਬਿਆਨ ਦਿੱਤੇ ਨੇ ਕਿ ਖੇਰਾਂ ਦੇ ਖਿਲਾਫ ਬਹੁਤ ਵੱਡੀ ਬਦਲਾਖੋਰੀ ਹੋ ਰਹੀ ਹੈ ਮੈਂ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਕਹੂੰਗਾ ਤੁਸੀਂ ਉਹਦੀ ਵੀਡੀਓ ਸੁਣ ਲਿਓ ਹੁਣ ਜਿਹੜਾ ਇਹ ਅੱਜ ਵਾਲੀ ਮੇਰੀ ਪਟੀਸ਼ਨ ਸੀਗੀ ਉਹ ਇਹ ਸੀਗੀ ਕਿ ਇੱਕ 2024 ਚ ਇਹਨਾਂ ਨੇ ਇੱਕ ਵਿਜੀਲੈਂਸ ਵਿਭਾਗ ਨੇ ਮੇਰੇ ਖਿਲਾਫ ਇੱਕ ਇਨਕੁਆਇਰੀ ਸ਼ੁਰੂ ਕੀਤੀ ਹੋਈ ਸੀ। ਔਰ ਜਿਹੜਾ ਹੁਣ BNS ਦਾ ਲਾਅ ਹੈ ਜਿਹਨੇ IPC ਨੂੰ ਰਿਪਲੇਸ ਕੀਤਾ ਸੈਕਸ਼ਨਸ ਨੇ ਉਹ ਕਹਿੰਦਾ ਕਿ ਕੋਈ ਵੀ ਇਨਕੁਆਇਰੀ ਦਾ ਓਪਨ ਐਂਡਡ ਨਹੀਂ ਰੱਖ ਸਕਦੇ। ਕਿ ਡੇਢ-ਦੋ ਸਾਲ ਤੋਂ ਅਡੀ ਇਨਕੁਆਇਰੀ ਚੱਲ ਰਹੀ ਜੀ ਚੱਲ ਰਹੀ ਹੈ ਜੀ। ਤੇ ਮੈਨੂੰ ਇਹ ਸ਼ੁਭਾ ਸੀਗਾ ਕਿ ਮੈਨੂੰ ਉਸ ਵਿਜੀਲੈਂਸ ਦੀ ਇਨਕੁਆਇਰੀ ਦੇ ਆਧਾਰ 'ਤੇ ਇੱਕ ਹੋਰ ਝੂਠੇ ਪਰਚੇ ਵਿੱਚ ਅਰੈਸਟ ਕਰਨਗੇ। ਹਾਈ ਕੋਰਟ ਜਾਣਾ ਕੋਈ ਵੀ ਲੀਗਲ ਰਿਲੀਫ ਲੈਣੀ ਮੇਰਾ ਆਪਣਾ ਇੱਕ ਲੈਜਿਟਿਮੇਟ ਰਾਈਟ ਹੈ। ਇਸ ਹੀ ਹਾਈ ਕੋਰਟ ਪਟੀਸ਼ਨ ਪਾਤੀ ਕਿ ਜੇ ਸਾਨੂੰ ਖਤਸ਼ਾ ਕਿ ਆ ਜਿਹੜੀ ਇੱਕ ਇਨਕੁਆਇਰੀ ਚੱਲ ਰਹੀ ਹੈਗੀ ਵੈਜਲੈਂਸੀ ਇਹਦੇ ਚ ਮੈਨੂੰ ਇਹ ਬਦਲਾਖੋਰੀ ਦੇ ਤਹਿਤ ਅਰੈਸਟ ਕਰ ਸਕਦੇ ਨੇ ਜਿਹੜਾ ਜਸਟਿਸ ਮਿਸਟਰ ਦਈਆ ਨੇ ਐਮਪੀ ਐਮਐਲਏ ਦਾ ਬੈਂਚ ਆ ਇੱਕੀ ਬੈਂਚਾ ਜਿਹੜਾ ਐਮਪੀ ਤੇ ਐਮਐਲਏ ਦਾ ਕੇਸ ਹੁੰਦੇ ਆ ਉਹਨਾਂ ਦਾ ਆਰਡਰ ਹੈ ਤੁਸੀਂ ਪਹਿਲਾਂ ਇੱਕ ਵਾਰੀ ਆਰਡਰ ਤੇ ਡੇਟ ਦੇਖ ਲਓ 13 ਅਗਸਟ ਔਰ ਇਹ ਆਰਡਰ ਤੇ ਨਿਕਾ ਮਾਤੋਂ ਮੈਂ ਤੁਹਾਨੂੰ ਥੋੜਾ ਇਹਦੀ ਜਸਟ ਵੀ ਸਮਝਾ ਦਿੰਦਾ ਵਾ ਆ ਅਗਲਾ ਪੇਜ ਵੀ ਹੈ ਸੌਂਡ ਦਾ ਉਹਨੂੰ ਵੀ ਮੈਂ ਹਾਈਲਾਈਟ ਕੀਤਾ ਰਿਲੇਵੈਂਟ ਪੋਰਸ਼ਨ ਇੱਕ ਵਾਰ ਤੁਸੀਂ ਇਸ ਆਰਡਰ ਤੇ ਜਸਟ ਸਕਰੋਲ ਕਰ ਲਓ ਤਾਂ ਕਿ ਤੁਸੀਂ ਅੱਛੇ ਤਰੀਕੇ ਦੇ ਨਾਲ ਆਪ ਵੀ ਪੜ ਸਕੋ ਹੁਣ ਇਸ ਆਰਡਰ ਵਿੱਚ ਕੀ ਹੋਇਆ ਕਿ ਜਦੋਂ ਸਵੇਰੇ ਸਾਡਾ ਕੇਸ ਲੱਗਿਆ ਤਾਂ ਜਿਹੜਾ ਸਰਕਾਰੀ ਵਕੀਲ ਸੀ ਐਡੀਸ਼ਨਲ ਐਡਵੋਕੇਟ ਜਨਰਲ ਪੇਸ਼ ਹੋਇਆ ਉਹਨੂੰ ਜੱਜ ਸਾਹਿਬ ਨੇ ਪੁੱਛਿਆ ਕਿ ਆਹ ਪਟੀਸ਼ਨਰ ਦੀ ਇੱਕ 뷰ਪੁਆਇੰਟ ਹੈ ਕਿ ਤੁਸੀਂ ਕੋਈ ਪੁਰਾਣੀ ਇਨਕੁਆਇਰੀ ਚਲਾ ਰਹੇ ਹੋ ਡਿਸਪਰੋਪੋਰਸ਼ਨਟ ਐਸੈਟਸ ਦੀ ਡੀਏ ਰਿਜੇਮੈਂਟ ਬਾਕੀ ਲੀਡਰਸ ਨੂੰ ਫੜਦੇ ਨੇ ਤੇ ਇਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ ਉਹ ਕਹਿੰਦਾ ਜੀ ਕਿ ਹਾਂ ਇਨਕੁਆਇਰੀ ਹੈ 2024 ਦੀ ਲੇਕਿਨ ਨਾ ਤਾਂ ਅਸੀਂ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਜੀ ਮਿਸਟਰ ਖੇਰਾ ਨੂੰ ਤੇ ਨਾ ਕੋਈ ਸਾਨੂੰ ਇਹਨਾਂ ਇਹਨਾਂ ਨੂੰ ਕੋਈ ਅਰੈਸਟ ਕਰਨ ਦੀ ਕੋਈ ਹਲੇ ਕੋਈ ਕਿਸੇ ਤਰ੍ਹਾਂ ਦੀ ਸਰਕਾਰ ਦੀ ਕੋਈ ਯੋਜਨਾ ਹੈ ਐਗਜ਼ੈਕਟ ਵਰਡ ਤੁਹਾਨੂੰ ਪੜ੍ਹ ਦਿੰਦਾ ਮੈਂ ਉਹ ਕਹਿੰਦਾ ਲਰਨਡ ਸਟੇਟ ਕਾਉਂਸਲ ਡਸ ਨਾਟ ਡਿਸਪਿਊਟ ਦੈਟ ਇਜ਼ ਇਨ ਦੈਟ ਐਨ ਇਨਕੁਆਇਰੀ ਇਜ਼ ਪੈਂਡਿੰਗ ਅਗੇਂਸਟ ਦਾ ਪਟੀਸ਼ਨਰ ਯਾਨੀ ਕਿ ਮੈਂ ਇੱਕ ਪਟੀਸ਼ਨਰ ਕਹਿੰਦਾ ਇਨਕੁਆਇਰੀ ਹੈਗੀ ਆ ਬਟ ਕੰਟੈਂਟਸ ਦੈਟ देयर इज नो ਐਪਰੀਹੈਂਸ਼ਨ ਆਫ ਹਿਸ ਅਰੈਸਟ ਐਜ਼ ਆਫ ਨਾਓ ज द विजिलस इश एम टू ज्वाइंट इनवेस्टीलेंस ने इन व्यू देअर वकील एंड द पटीशन इज डिस्पोज ऑफ एज सच डिस्पोज ऑफ डिसमिस्ड नहीं डिस्पोजड ऑफ और जस्टिस का नाम लिखा थे और पहला फैक्ट ज the apprehension the apprehension is evident on account of the fact that the petitioner being an opposition mla mere matlab kya ja raha hai high court ne record karaya hai has been opposing various acts of omission and commission on the part of the state government and more particularly the chief minister matlab kyonki khaira sarkar de jide taandliyan karde ne ona ona sare maslayanu ujagar karta va aur khas taur te chief minister kyonki piche recently tuhanu sab nu pata hai ki 144 Toyota Hilux ਦੀਆਂ ਗੱਡੀਆਂ ਬਤੌਰ ਹੋਮ ਮਿਨਿਸਟਰ ਭਗਵੰਤ ਮਾਨ ਨੇ ਖਰੀਦੀਆਂ ਬੀਜਪੀ ਦੇ ਨਾਮ ਤੇ ਬਿਲਿੰਗ ਸੀ ਕੀਤੀ ਔਰ ਅਸੀਂ ਬਹੁਤ ਕੰਪਲੇਂਟਸ ਕੀਤੀਆਂ ਬੀਜਪੀ ਨੂੰ ਖੁੱਦ ਕੀਤੀ ਈਡੀ ਸੀਬੀਆਈ ਸਾਰੇ ਗਵਰਨਰ ਨੂੰ ਕਿ ਇਹਦੀ ਜਾਂਚ ਤਾਂ ਕਰਾਓ ਕਿ ਇੱਕ ਜਦੋਂ ਆਦਮੀ Toyota ਦੀ ਇੱਕ ਗੱਡੀ ਲੈਂਦਾ ਉਹਨੂੰ 10 ਤੋਂ 15 ਲੱਖ ਰੁਪਏ ਕਮਿਸ਼ਨ ਡਿਸਕਾਊਂਟ ਮਿਲਦਾ ਇਹਨਾਂ ਨੇ 144 ਲਈਆਂ ਤੇ ਇਹਨਾਂ ਨੇ ਡਿਸਕਾਊਂਟ ਲਿਆ ਹੀ ਨਹੀਂਗਾ ਮਤਲਬ ਲਿਆ ਤਾਂ ਹੈ ਫੁੱਲ ਪੈਸਾ ਤੁਹਾਡੇ ਸਰਕਾਰ ਦਾ ਲੋਕਾਂ ਦਾ ਦੇ ਕੇ ਤੇ ਮੁੜ ਕੇ ਕਮਿਸ਼ਨ ਖਾਦਾ ਕਿੱਕਬੈਕ ਕਮਿਸ਼ਨ ਖਾਦਾ ਹੁਣ ਇਹਨਾਂ ਨੂੰ ਬਹੁਤ ਚੁੱਪੀ ਉਹ ਗੱਲ ਉਦੋਂ ਦੇ ਇਹ ਮਨਸੂਬੇ ਬਣਾ ਰਹੇ ਸੀ ਕਿ ਤੇ ਆਫਟਰ ਆਲ ਪੁਲਿਸ ਦੇ ਵਿੱਚ ਸਾਡੇ ਵੀ ਸੋਰਸਸ ਨੇ ਜਿਹੜੇ ਲੋਕ ਸਾਡੇ ਨਾਲ ਹਮਦਰਦੀ ਐਕਚੁਅਲੀ ਜੀ ਸਾਰੀ ਸਰਕਾਰ ਦੇ ਅਫਸਰ ਸਾਹਿਬ ਸਾਡੇ ਨਾਲ ਹਮਦਰਦੀ ਕਰਦੀ ਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਉਹ ਸਾਨੂੰ ਉਤਲਾਹ ਕਰਦੇ ਕਿ ਤੁਸੀਂ ਥੋੜਾ ਵਿਚਾਰ ਰੱਖਣਾ ਇਹ ਤੁਹਾਨੂੰ ਕਿਸੇ ਇੱਕ ਛੇਵੇਂ ਝੂਠੇ ਮੁਕਦਮੇ ਵਿੱਚ ਅਰੈਸਟ ਕਰਨਗੇ ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹਣਾ ਜਿਹੜੇ ਮੰਤਰੀ ਸੰਤਰੀ ਜੇ ਬੋਲਦੇ ਇਹਨਾਂ ਦੇ ਆਟੋਮੈਟਿਕ ਟਾਈਪ ਕਦੀ ਆਪਣੀ ਸਰਕਾਰ ਨੂੰ ਪੁੱਛਿਆ ਕਿ ਕਟਾਰੂ ਚੱਕ ਦਾ ਕੀ ਕੀਤਾ ਤੁਸੀਂ ਸਰਜੀਤ ਘੋੜ ਮਾਨੂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ 144 ਟਾਇਟਾ ਟਾਇਓਟਾ ਹਾਈਲੈਕਸ ਕੱਡੀਆਂ ਦਾ ਤੁਸੀਂ ਕੀ ਕੀਤਾ ਹੁਣ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਲੋਕਾਂ ਦੀਆਂ ਜੁੱਤੀਆਂ ਤੋਂ ਡਰਦੇ ਤੁਸੀਂ ਇਹ ਲੈਂਡ ਪੂਲਿੰਗ ਵਾਪਸ ਲਈ ਤੇ ਜਿਨ੍ਹਾਂ ਲੋਕਾਂ ਨੇ ਸਾਰਿਆਂ ਨੇ ਵਜਾਹਤ ਕੀਤੀ ਕਿ ਲੈਂਡ ਪੂਲਿੰਗ ਬਹੁਤ ਅੱਛੀ ਆ ਮੰਤਰੀਆਂ ਸੰਤਰੀਆਂ ਐਮਐਲਏ ਨੇ ਕੀ ਉਹਨਾਂ ਨੂੰ ਜਨਤਕ ਮਾਫੀ ਨਹੀਂ ਮੰਗਣੀ ਚਾਹੀਦੀ ਜਦ ਮੈਂ ਇਹ ਗੱਲਾਂ ਕਰਦਾ ਸਾਰੀਆਂ ਤਾਂ ਇਹਨਾਂ ਨੂੰ ਬਹੁਤ ਚੁੱਕਦੀਆਂ ਨੇ ਤਾਂ ਚੁੱਪ ਲੈਣ ਔਰ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਦੇਖੋ ਗੱਲ ਇਹ ਆ ਕਿ ਕੋਈ ਵੀ ਜਦੋਂ ਤੁਸੀਂ ਕਿਸੇ ਨਿਜ਼ਾਮ ਦੇ ਉਲਟ ਚੱਲਣਾ ਵਾ ਉਹਦੀ ਕੀਮਤ ਅਦਾ ਕਰਨੀ ਪੈਂਦੀ ਉਹ ਕੀਮਤ ਮੈਂ ਅਦਾ ਕੀਤੀ ਆ ਪਹਿਲਾਂ ਪੰਜ ਝੂਠੇ ਮੁਕੱਦਮਿਆਂ ਵਿੱਚ ਅਗਰ ਕੁਛੇਵਾ ਵੀ ਕਰਨਗੇ ਅਗਰ ਕੋ ਚੋਰੀ ਚੋਰ ਦਰਵਾਜ਼ੇ ਰਹੀ ਮੈਨੂੰ ਅਰੈਸਟ ਵੀ ਕਰਨਗੇ ਤਾਂ ਆਈ డు ਨਾਟ ਪਾਦਰ ਔਰ ਦੂਜੇ ਪਾਸੇ ਕੇਜਰੀਵਾਲ ਤੇ ਸੁਸੋਦੀਆ ਕੀ ਚੀਕਾ ਮਾਰਦੇ ਨੇ ਜਦੋਂ ਉਹਨਾਂ ਨੂੰ ਬੀਜੇਪੀ ਦੀ ਈਡੀ ਤੇ ਸੀਬੀਆਈ ਅਰੈਸਟ ਕਰਦੀ ਸਾਡੇ ਸਾਥ ਧੋਖਾਧੜੀ ਹੋ ਰਹੀ ਹੈ ਸਾਡੇ ਸਾਥ ਬਦਲਾਖੋਰੀ ਹੋ ਰਹੀ ਹੈ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਆਪਣੇ ਬਰੂਧੀਆਂ ਨਾਲ ਮਚ ਮੋਰ ਦੈਨ ਵਾਟ ਦਾ ਬੀਜੇਪੀ ਡਸ ਟੂ ਯੂ ਇਨ ਦਾ ਸੈਂਟਰ ਤੁਹਾਡਾ ਮਤਲਬ ਹੈ ਕਿ ਜੋ ਵੀ ਦੇ ਬੀਜੇਪੀ ਦੀ ਕਾਰਜ ਸ਼ੈਲੀ ਆ ਉਹਦੇ ਨਾਲ ਵੱਧ ਤੁਸੀਂ ਬਦਲਾ ਖੋਰ ਬੰਦੇ ਹੋ ਇਸ ਕਰਕੇ ਮੇਰਾ ਇਹ ਫਰਜ਼ ਸੀਗਾ ਕਿ ਮੈਂ ਤੁਹਾਨੂੰ ਅੱਜ ਹਾਈ ਕੋਰਟ ਦਾ ਆਰਡਰ ਪਬਲਿਕ ਡੋਮੇਨ ਚ ਲਿਆ ਦਿਆਂ ਔਰ ਸਾਰਾ ਤੁਹਾਨੂੰ ਅੱਛੀ ਤਰ੍ਹਾਂ ਮੈਂ ਪੜਾਤਾ ਦਿਖਾਤਾ ਔਰ ਮੈਨੂੰ ਬੜਾ ਦੁੱਖ ਆ ਕਿ ਮੀਡੀਆ ਜਿਹੜਾ ਨਾਲੇ ਕਹਿੰਦੇ ਅਸੀਂ ਸਾਡਾ ਜੀ ਚੌਥਾ ਪਿੱਲਰ ਹੈ ਮੀਡੀਆ ਡੈਮੋਕ੍ਰੇਸੀ ਦਾ ਕਾਹਦਾ ਚੌਥਾ ਪਿੱਲਰ ਯਾਰ ਤੁਸੀਂ ਇੰਨਾ ਝੂਠ ਬੋਲਦੇ ਹੋ ਇੰਨਾ ਜ਼ਿਆਦਾ ਕੈਰੈਕਟਰ ਅਸੈਸੀਨੇਸ਼ਨ ਕਰਦੇ ਹੋ ਬੰਦਿਆਂ ਦੀ ਔਰ ਮੈਂ ਕੱਲ ਸਵੇਰੇ ਇੱਕ ਸਾਡਾ ਡਿਫਰਮੇਸ਼ਨ ਨੋਟਿਸ ਜਿਹੜਾ ਸਾਰੇ মিডিਆ ਜਿਹੜੇ ਜਿਹੜੇ মিডিਆਜ਼ ਨੇ ਜਿਹੜਾ ਖਾਸ ਤੌਰ ਤੇ ਰੋਜ਼ਾਨਾ ਸੁਖੋਕਸਮਨ ਪ੍ਰੋ ਪੰਜਾਬ ਟੀਵੀ ਡੇਲੀ ਪੋਸਟ ਟੀਵੀ ਨਿਊਜ਼ 18 ਚੈਨਲ ਅਤੇ ਹੋਰ ਇਹਨਾਂ ਦੇ ਜਿਹੜੇ ਇਦਾਂ ਦੇ ਬਕਾਊ ਟਾਈ ਸੌਰੀ ਟੂ ਸੇ ਮੈਨੂੰ ਦੁੱਖ ਨਾ ਕਹਿਣਾ ਪੈ ਰਿਹਾ ਤੁਹਾਡਾ ਕੰਮ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਸੱਚੀ ਖਬਰ ਸੁਣਾਓ ਤੁਸੀਂ ਤਾਂ ਸੱਚ ਦੀ بجائے ਹਾਈ ਕੋਰਟ ਦਾ ਆਰਡਰ ਤਾਂ ਮੈਨੂੰ ਮਿਲਿਆ ਹੁਣ ਜੀ ਸ਼ਾਮੀ ਅਪਲੋਡ ਹੋਇਆ ਇੰਟਰਨੈਟ ਤੇ ਕੋ 6 ਵਜੇ ਤੋਂ ਬਾਅਦ ਮੈਨੂੰ ਹੁਣ ਆਰਡਰ ਮਿਲਦਾ ਵਾ ਤੇ ਇਹ ਸਵੇਰੇ 7:30 ਵਜੇ ਚਲਾਉਣ ਲੱਗ ਜਾਂਦੇ ਖੇਰੇ ਨੂੰ ਝਟਕਾ ਖੇਰੇ ਨੂੰ ਝਟਕਾ ਇਹ ਕੋ ਤਰੀਕਾ ਹੈ মিডিਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਤੁਸੀਂ ਤਾਂ ਫਿਰ ਪੇਡ ਮਸਨਟਰੀਜ਼ ਹੋ ਗਏ ਹੋ ਇਹਦਾ ਮਤਲਬ ਕੱਲ ਨੂੰ ਸਰਕਾਰ ਤੁਹਾਨੂੰ ਪੈਸੇ ਦੇਵੇਗੀ ਤੇ ਤੁਸੀਂ ਆਪਣੇ ਟੱਬਰ ਦੇ ਵੀ ਖਿਲਾਫ ਖਬਰ ਚਲਾ ਸਕਦੇ ਹੋ ਤੁਸੀਂ ਤਾਂ ਪੁਲਿਸ ਨਾਲੋਂ ਵੀ ਜ਼ਿਆਦਾ ਗੇਗੁਜ਼ਰੇ ਨਿਕਲੇ ਹੋ ਕੱਲ ਨੂੰ ਤੁਸੀਂ ਕੋਈ ਮਤਲਬ ਬਦਨਾਮੀ ਕਰਦੇ ਤੁਸੀਂ ਆਪਣੇ ਫੈਮਿਲੀ ਮੈਂਬਰਸ ਦੀ ਬਦਨਾਮੀ ਵੀ ਕਰ ਸਕਦੇ ਜਸਟ ਫਾਰ ਸਮ ਲਿਟਲ ਬਿਟ ਆਫ ਮਨੀ ਇੰਨੇ ਪੈਸੇ ਵਾਸਤੇ ਇਹਨੂੰ ਅੰਗਰੇਜ਼ੀ ਚ ਕਹਿੰਦੇ ਨੇ पेड मर्सनरी पंजाबीຊົນ શબ્દ ਬੜਾ ਚੁਬਣਾ ਇਹਨਾਂ ਨੂੰ ਇਹਨੂੰ ਕਹਿੰਦੇ ਨੇ ਪਾੜੇ ਦੇ ਟੱਟੂ డు ਨਾਟ ਬਿਕਮ ਪਾੜੇ ਦੇ ਟੱਟੂ ਪਲੀਜ਼ ਫॉर ਗੋਡ ਸੇਕ ਇਸ ਦੇਸ਼ ਵਿੱਚ ਜਿਵੇਂ راہੁਲ ਗਾਂਧੀ ਉੱਤੇ ਲੜ ਰਿਹਾ ਵੋਟ ਚੋਰੀ ਦੇ ਮਸਲੇ ਦੇ ਵਿੱਚ ਵੋਟ ਚੋਰੀ ਕੀਤੀ ਹੈ ਇਹਨਾਂ ਨੇ ਸ਼ਰਿਆਮ ਮੈਂ ਉਹਨੂੰ ਦਾਤ ਦਿਨਾ راہੁਲ ਗਾਂਧੀ ਨੂੰ ਕਿ ਜਿਸ ਢੰਗ ਦੇ ਨਾਲ ਉਹ ਲੜਾਈ ਲੜ ਰਿਹਾ ਸਾਰੇ ਦੇਸ਼ ਦੇ ਸਿਸਟਮ ਦੇ ਨਾਲ ਇੱਕਦਮ ਮੀਡੀਆ ਨੂੰ ਉਹਦਾ ਵੀ ਸਾਥ ਦੇਣਾ ਚਾਹੀਦਾ ਤੇ ਜਿਹੜੇ ਲੋਕ ਇੱਥੇ ਸਰਕਾਰ ਦੀ ਕਰਪਟ ਯੂ ਨੋ ਮੈਕੈਨਿਜ਼ਮ ਦੇ ਖਿਲਾਫ ਲੜ ਰਹੇ ਨੇ ਪ੍ਰਚਾਰ ਗਿੱਤ ਤਰੀਕੇ ਕਾਰ ਸਕੈਂਡਲ ਸਕੈਮਸ ਟੂਟਾ ਹਾਈਲਾਈਟਸ ਨਾਲ ਲੜ ਰਹੇ ਨੇ ਤੁਸੀਂ ਯਾਰ ਉਹਨਾਂ ਦਾ ਸਾਥ ਦਿਓ ਤੁਸੀਂ ਤਾਂ ਸਰਕਾਰੀ ਅਮਲੇ ਦਾ ਸਾਥ ਦੇਣ ਲੱਗ ਗਏ ਉਹ ਝੂਠ ਬੁਲਾਉਣ ਲੱਗ ਗਏ ਤੁਹਾਨੂੰ ਯਾਦ ਹੋਵੇ ਇੱਕ ਵਾਰ ਮੈਂ ਵਿਧਾਨ ਸਭਾ ਦੇ ਬਾਹਰ ਨਿਕਲਿਆ ਤੇ ਉੱਥੇ ਮਾਈਕ ਬੜੇ ਸਾਰੇ ਬੇਸ ਸੀਗਾ ਮੈਨੂੰ ਪਤਾ ਸੀਗਾ ਕਿ ਮੀਡੀਆ ਜਿਹੜਾ ਉਹ ਤਾਂ ਪੱਕ ਸਰਕਾਰ ਦਾ ਹੀ ਰੱਖਦਾ ਤੇ ਮੈਂ ਕਿਹਾ ਜੀ ਜਿਹੜੇ ਜਿਹੜੇ ਬਕਾਊ ਮੀਡੀਆ ਨੇ ਉਹ ਪਲੀਜ਼ ਆਪਣੇ ਮਾਈਕ ਚੱਕ ਲਓ ਸਭ ਤੋਂ ਪਹਿਲਾਂ ਉਹ ਇੱਕ ਮਿਸਟਰ ਕੋਈ ਬਰਾੜ ਸੀਗਾ ਨਿਊਜ਼ 18 ਦਾ ਉਹਨੇ ਆਪਣਾ ਮਾਈਕ ਹਾਂ ਕੇ ਚੱਕਿਆ ਦੈਟ ਮੀਨਸ ਇਹਨਾਂ ਦੇ ਮਨ ਵਿੱਚ ਵੀ ਇੱਕ ਹੱਦਸ਼ਾਹ ਤੇ ਚੋਰ ਨਹੀਂ ਕਿ ਅਸੀਂ ਬਕਾਊ ਮੀਡੀਆ ਹਾਂ ਇਹਨਾਂ ਨੇ ਆਪ ਐਡਮਿਟ ਕੀਤਾ ਆਪਣੇ ਆਪਣੇ ਮਾਈਕ ਚੱਕ ਕੇ ਲੈ ਗਏ ਉੱਥੋਂ ਸੋ ਮੇਰੀ ਮੀਡੀਆ ਨੂੰ ਇਹ ਬੇਨਤੀ ਕਹਿ ਲੋ ਨਸੀਹਤ ਕਹਿ ਲੋ ਕਿ ਇੰਨਾ ਕੁਫਰ ਮਤ ਤੋਲੋ ਯਾਰ ਉਹ ਦਿਖਾਓ ਜੋ ਅਸਰ ਹੈ ਲੋਕਾਂ ਨੂੰ ਵਰਨਾ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਕਟੋ-ਕਟੇ ਇਹਨਾਂ ਤੇ ਮੀਡੀਆ ਤੇ ਭਰੋਸਾ ਨਾ ਕਰੋ ਜੇ ਮੇਰੇ ਖਿਲਾਫ ਇਦਾਂ ਦੀ ਮਨਕਰਤ ਖਬਰਾਂ ਚਲਾ ਸਕਦੇ ਇਹ ਦੁਨੀਆ ਜਹਾਨ ਦੇ ਖਿਲਾਫ ਮਨਕਰਤ ਖਬਰਾਂ ਚਲਾ ਸਕਦੇ ਅਖੀਰ ਫਿਰ ਮੈਂ ਅਕਾਲਪੁਰ ਪਾਇਗੁਰੂ ਦਾ ਧੰਨਵਾਦ ਕਰਦਾ ਉਹਨਾਂ ਤੇ ਭਰੋਸਾ ਰੱਖਦਾ ਔਰ ਮੈਂ ਆਪਣਾ ਕੰਮ ਬੇਬਾਗੀ ਬੇਬਾਕੀ ਔਰ ਇਨਸਾਫ ਪਸੰਦੀ ਦੇ ਨਾਲ ਤੇ ਨਿਡਰਤਾ ਦੇ ਨਾਲ ਆਪਣਾ ਕੰਮ ਜਿਹੜਾ ਉਹ ਕਰਦਾ ਰਹੂੰ ਐਦਾਂ ਝੂਠੇ ਪਰਚਾ ਨਾਲ ਤੁਸੀਂ ਮੇਰੀ ਜ਼ੁਬਾਨ ਬੰਦ ਤੇ ਮੇਰੀ ਪੰਜਾਬ ਹਿੱਤ ਦੀ ਐਕਟੀਵਿਟੀ ਬੰਦ ਨਹੀਂ ਕਰਾ ਸਕਦੇ ਮੈਂ